ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨੌਪਾ ਦੇ ਸੰਗਤ ਨੂੰ ਬੇਨਤੀ ਕਰਨੀ ਕਿ ਉਹਨਾਂ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਸਹਿਬਾਨ ਤੇ ਕਿਸਾਨੀ ਨਾਲ ਸੰਬੰਧਿਤ ਸਾਰੇ ਵੀਰਾਂ ਨੂੰ ਹੱਥ ਬਲ ਕੇ ਬੇਨਤੀ ਕਰਦਾ ਕਿ ਕੱਲ 11 ਤਰੀਕ ਪਟਿਆਲਾ ਪੁਰਦਾ ਦੇ ਦਫਤਰ ਦੇ ਸਾਹਮਣੇ ਅਡਮਨਿਸਟ੍ਰੇਟ ਪਟਿਆਲਾ ਦੇ ਵਿੱਚ ਇੱਕ ਵਿਸ਼ਾਲ ਧਰਨਾ ਜਿਹੜਾ ਦਿੱਤਾ ਜਾ ਰਿਹਾ ਹੈ ਜਿਹਦੇ ਵਿੱਚ ਸਰਦਾਰ ਸਰਬੀਰ ਸਿੰਘ ਬਾਦਲ ਜੀ ਉਧਰੇ ਨੇ ਜਿਨ੍ਹਾਂ ਨੇ ਇੱਕ ਤਾਲਕੇ ਕਿਹਾ ਕਿ ਆਓ ਕਿ ਸਾਨੂੰ ਮੇਰੇ ਨਾਲ ਲੱਗੋ ਤੇ ਤੁਹਾਡੀ ਇੱਕ ਵਿੱਚ ਜਗ੍ਹਾ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੇ ਧੜਵੀ ਆ ਇਹਨਾਂ ਨੂੰ ਲੈਣ ਦੀ ਦਵਾਗੇ ਫੇਸ ਕਰਕੇ ਅੱਜ ਪੰਜਾਬ ਦੇ ਵਿੱਚ ਜ਼ਮੀਨ بچਾਓ ਤੇ ਪੰਜਾਬ بچਾਓ ਨਾਰਾ ਦਿੱਤਾ ਸਰਦਾਰ ਸਗਵੀ ਸਿੰਘ ਬਾਦਲ ਨੇ ਉਹਨਾਂ ਦੇ ਨਾਲ ਆਪਾਂ ਨੇ ਸਾਰਿਆਂ ਨੇ ਚਿਤਾਣ ਦੀ ਤਰ੍ਹਾਂ ਖੜਨਾ ਹੈ ਸੋ ਮੈਂ ਨਾਮ ਦੇ ਹਲਕੇ ਦੇ ਸਾਰੇ ਵਰਕਰ ਸਹਿਬਾਨ ਨੂੰ ਬੇਨਤੀ ਕਰਦਾ ਤੇ ਜਿਨ੍ਹਾਂ ਕੋਲ ਅਸੀਂ ਫੋਨ ਕਰ ਰਹੇ ਆਂ ਫੋਨ ਨਾ ਰਹੀ ਜਿਹਨਾਂ ਨੂੰ ਪਤਾ ਲੱਗਿਆ ਤੇ ਕੁਝ ਪਿੰਡਾਂ ਦੇ ਵਿੱਚ ਅਸੀਂ ਬੱਸਾਂ ਭੇਜ ਰਹੇ ਆਂ ਉਹਨਾਂ ਦੇ ਨਾਲ ਵੀ ਆਇਓ ਤੇ ਜਿਹੜੇ ਪਿੰਡਾਂ ਵਿੱਚ ਬੱਸਾਂ ਨਹੀਂ ਭੇਜੀਆਂ ਜਾ ਰਹੀਆਂ ਉਹਨਾਂ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਦੋਸਤਾਂ ਤੱਕ ਬਣਾਏ ਨੇ ਨਾ ਬੇਹਲਕੇ ਰਹੇ ਇੱਕ ਤਾਂ ਸਟੈਪ ਹੈਗਾ ਜਿਹੜਾ ਰੋਟੀ ਦੇ ਪੁਲ ਤੇ ਬਹੁ ਮੁੰਨਾ ਲਾਲ ਦੀ ਦਾ ਸ਼ੈਲ ਉਹਦੇ ਵਿੱਚ 10 ਵਜੇ ਇੰਤਜ਼ਾਰ ਕਰਾਂਗਾ ਮੈਂ ਤੁਹਾਡਾ ਤੇ ਤੁਸੀਂ ਸੁੱਚੇ ਸਾਰੇ ਆਪਣੀਆਂ ਕਾਰਾਂਾਂ ਚ ਆਪਣੇ ਆਪਣੇ ਵਹੀਕਲ ਲੈ ਕੇ ਇਹਨਾਂ ਕੋਲ ਬੱਸਾਂ ਲੈ ਇਹਨਾਂ ਬਸਾਂ ਦੇ ਤੀਨੇ ਬਸਾਰਾ ਹੀ ਤੇ ਜਿਹੜੇ ਨੂੰ ਬਸਾਂ ਨਹੀਂ ਦਿੱਤੀਆਂ ਗਈਆਂ ਉਹਨਾਂ ਨੂੰ ਆਪਣੀ ਬੇਨਤੀ ਕਰਦਾ ਕਿ ਆਪਣੀਆਂ ਕਾਰਾਂ ਨਾਲ ਹੀ ਤੇ ਆਪਣੇ ਆਪਣੇ ਵਹੀਕਲ ਨਾਲ ਹੀ ਰੋਟੀ ਤੇ ਪੁਲਤੇ ਬਾਉ ਮੁੰਨਾ ਲਾਹ ਦੀ ਸ਼ੈਲਰ ਵਿੱਚ ਇਕੱਠੇ ਹੋ ਕੇ ਤੇ ਉੱਥੋਂ ਪਟਿਆਲੇ ਨੂੰ ਰਵਾਨਾ ਹੋਵਾਂਗੇ ਦੂਸਰਾ ਜਿਹੜਾ ਸਟੈਪ ਬਾਸਵਾਰੀ ਸਾਈਡ ਦਾ ਬਣਾਇਆ ਗਿਆ ਉਹ ਰੈਵਨ ਮਾਜਰੀ ਪਿੰਡ ਹੈ ਜਿਹੜਾ ਕਿ ਗੁਰਦੁਰਬ ਸਾਹਿਬ ਹੈ ਉਸ ਗੁਰਦੁਰਬ ਸਾਹਿਬ ਦੇ ਵਿੱਚ 10 ਵਜੇ ਪਹੁੰਚਣਾ ਸੋ ਇਸ ਤਰ੍ਹਾਂ ਹੀ ਉਧਰਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਆਪਣੀ ਜਿੰਨਾ ਜਿੱਥੇ ਬੱਸਾਂ ਵੀ ਨਹੀਂ ਬੱਸਾਂ ਰਹੀਆਂ ਹੁਣ ਤੇ ਜਿੱਥੇ ਬੱਸਾਂ ਨਹੀਂ ਦਿੱਤੀਆਂ ਅਸੀਂ ਫੋਨ ਕਰ ਰਹੇ ਹਾਂ ਤੇ ਤੁਹਾਨੂੰ ਇਹ ਸਾਰਿਆਂ ਨੂੰ ਜਿਹਨੂੰ ਵੀਡੀਓ ਮਿਲੇ ਇਸ ਵੀਡੀਓ ਨੂੰ ਸਾਂਝੀ ਕਰਕੇ ਇਹ ਸਮਾਗਮ ਨੂੰ ਕਾਮਯਾਬ ਕਰਨ ਦੇ ਲਈ ਆਓ ਕਿਉਂਕਿ ਅੱਜ ਜ਼ਰੂਰਤ ਹੈ ਕਿ ਹਰ ਪੰਜਾਬੀ ਜਾਗੇ ਤੇ ਪੰਜਾਬੀ ਆਪਣੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੇ ਸੋ ਇਸ ਕਰਕੇ ਬੇਨਤੀ ਕਰਦਾ ਮੈਂ ਹਲਕਾ ਨਾ ਭਾਦਾ ਤੁਹਾਡਾ ਨੋਣਾ ਜੀ ਸੇਵਾਦਾਰ ਹੋਣ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸੇਵਾਦਾਰ ਤੁਸੀਂ ਮੈਨੂੰ ਸਾਰਿਆਂ ਨੇ ਸੇਵਾ ਬਖਸ਼ਿਸ਼ ਕੀਤੀ ਹੈ ਤੁਹਾਡੇ ਅੱਗੇ ਮੈਂ ਬੇਨਤੀ ਕਰਦਾ ਕਿ ਆਓ ਤਗੜੇ ਹੋ ਕੇ ਇਸ ਵੱਡੇ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਈਏ ਤੇ ਜਿਹੜੇ ਧੜਵੀ ਕੇਸ਼ਰੀਵਾਲ ਸ਼ਿਸ਼ੋਧिया ਜੈਮ ਜਿਹੜੇ ਜੇਲ੍ਹ ਚੋਂ ਆ ਕੇ ਪੰਜਾਬ ਦੀ ਜ਼ਮੀਨ ਤੇ ਉੱਪਰ ਬੈਲੀ ਅੱਖ ਰੱਖੀ ਬੈਠੇ ਨੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ ਇਹਨਾਂ ਨੂੰ ਕੁੱਟ ਕੇ ਬਾਹਰ ਕੱਢਣਾ ਫਿਰ ਇਸ ਕਰਕੇ ਆਓ ਪਰ ਚੜ ਕੇ ਉਸ ਧਰਨੇ ਵਿੱਚ ਸ਼ਾਮਲ ਹੋਵੋ ਬਹੁਤ ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ